ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਹਾਂ ਜੱਜ ਸਿੰਘ ਚਹਲ। ਪੰਜਾਬ ਦੀ ਸਿਆਸਤ ਵਿੱਚ ਇਸ ਵੇਲੇ ਸਭ ਤੋਂ ਕੱਟੜ ਸਿਆਸੀ ਵਿਰੋਧੀ ਮੰਨੇ ਜਾਂਦੇ ਨੇ ਮੌਜੂਦਾ ਮੰਤਰੀ ਨਵਜੋਤ ਸਿੰਘ ਸਿੱਧੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ। ਹੁਣ ਕੱਲ ਨਵਜੋਤ ਸਿੰਘ ਸਿੱਧੂ ਨੇ ਇੱਕ ਵੱਡਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਉਸ ਐਲਾਨ ਦਾ ਜਵਾਬ ਬਿਕਰਮ ਸਿੰਘ ਮਜੀਠੀਆ ਨੇ ਦਿੱਤਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਨੇ ਐਲਾਨ ਕੀ ਕੀਤਾ ਸੀ।
ਚੁਰਾਸੀ ਦੇ ਦੰਗਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਦੋ ਸੌ ਦੁਕਾਨਾਂ ਅਲਾਟ ਹੋਈਆਂ ਸੀਗੀਆਂ at the rate of thirty-eight thousand, thirty-eight thousand, ਕਰੀਬ ਦੋ ਸੌ ਪਰਿਵਾਰ ਅਫੈਕਟਡ ਸੀਗੇ। ਉਹ ਬੜੀ ਦੇਰ ਦਾ ਕਿੱਸਾ ਚੱਲ ਰਿਹਾ ਸੀਗਾ ਔਰ ਕਾਫੀ ਅਰਸੇ ਤੋਂ ਪਿਛਲੀ ਸਰਕਾਰ ਨੇ ਵੀ ਉਹਨੂੰ ਕੈਬਨਿਟ ਦੇ ਵਿੱਚ ਅਠੱਤੀ ਹਜ਼ਾਰ ਦੇ ਉੱਤੇ ਪਾਸ ਕੀਤਾ, ਲੇਕਿਨ ਉਹ ਬਹੁਤ ਦਾਮ ਨੂੰ ਬਹੁਤ ਜ਼ਿਆਦਾ ਮੰਗ ਰਹੇ ਸੀਗੇ ਔਰ we have come to a conclusion that we must give them that benefit and ਜਿਹੜੀ ਚੀਜ਼ ਅਠੱਤੀ ਹਜ਼ਾਰ ਦੇ ਵਿੱਚ ਉਹ ਪਾਸ ਕੀਤੀ ਸੀ, ਅਸੀਂ ਦਸ ਹਜ਼ਾਰ ਦੇ ਵਿੱਚ ਉਹਨਾਂ ਨੂੰ ਦੇ ਰਹੇ ਹਾਂ। ਇਹ ਬਣਦੀ ਸੀਗੀ ਬਾਰਾਂ ਲੱਖ ਚੁਰੰਜਾ ਹਜ਼ਾਰ ਕੁਛ ਰੁਪਏ ਤੇ ਹੁਣ ਇਹ ਮੇਰੇ ਖਿਆਲ ਦੇ ਵਿੱਚ ਦੋ ਲੱਖ ਦੀ ਪਊ।
ਇਸ ਐਲਾਨ ਦਾ ਜਵਾਬ ਦਿੰਦਿਆਂ ਬਿਕਰਮ ਸਿੰਘ ਮਜੀਠੀਆ ਨੇ Congress ਦੀ ਸਰਕਾਰ ਨੂੰ ਹੀ ਲੰਮੇ ਹੱਥੀ ਲੈ ਲਿਆ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਡਰਾਮੇ ਨਹੀਂ ਕਰਨੇ ਚਾਹੀਦੇ।
Congress ਸਰਕਾਰ ਜੇ ਦੰਗਾ ਪੀੜਤਾਂ ਦੀ ਜਾਂ ਚੁਰਾਸੀ ਦੇ ਮੁੱਦੇ ਤੇ ਵਾਕਈ ਉਹਨਾਂ ਹਮਦਰਦੀ ਰੱਖਦੀ ਹੈ ਤੇ ਫੜ ਕੇ ਕਮਲਨਾਥ ਨੂੰ, ਜਗਦੀਸ਼ ਟਾਈਟਲਰ ਨੂੰ ਅੰਦਰ ਦਵੇ ਤੇ ਨਾਲ ਹੀ ਜੋ ਗਾਂਧੀ ਪਰਿਵਾਰ ਦਾ ਰੋਲ ਸੀ ਉਹਨੂੰ ਨੰਗਾ ਕਰੇ ਤੇ ਉਹਨਾਂ ਦੇ ਕਾਰਵਾਈ ਕਰੇ, ਤੇ ਫੇਰ ਮੈਂ ਸਮਝੂੰਗਾ। ਇਹ ਡਰਾਮੇ ਨੇ ਕਿ ਜਿਹੜਾ ਇਹ ਕਰਦੇ ਆ ਨਾ ਉਤਲੀ ਉਤਲਾ ਡਰਾਮਾ, ਉਹ ਨਹੀਂ ਚੱਲਣਾ। ਇਹਨਾਂ ਦੇ ਕਰਕੇ ਤਾਂ ਸਾਰੇ ਹਾਲਾਤ ਪੈਦਾ ਹੋਏ। ਅੱਜ ਕਹਿੰਦੇ ਅਸੀਂ ਪਹਿਲਾਂ ਤਾਂ ਬੰਦੇ ਮਰਵਾਤੇ Congress ਤੇ, ਹੁਣ ਕਹਿੰਦੇ ਅਸੀਂ ਕੰਪਨਸੇਸ਼ਨ। ਕਾਹਦੀ ਕੰਪਨਸੇਸ਼ਨ? ਇਹਨਾਂ ਦੀ ਤਾਂ ਬਦੌਲਤ ਇਹ ਵਿਚਾਰੇ ਰੋਲ ਰਹੇ ਆ। ਉਹਨਾਂ ਨੂੰ ਪੁੱਛੋ ਨਾ।
ਇਸ ਤੋਂ ਇੱਕ ਕਦਮ ਅੱਗੇ ਵੱਧ ਕੇ ਬਿਕਰਮ ਸਿੰਘ ਮਜੀਠੀਆ ਨੇ ਐਲਾਨ ਕਰਨ ਵਾਲੇ ਨਵਜੋਤ ਸਿੰਘ ਸਿੱਧੂ ਤੇ ਵੀ ਨਿਸ਼ਾਨਾ ਸਾਧਿਆ ਹੈ। ਗਾਂਧੀ ਪਰਿਵਾਰ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਨਵਜੋਤ ਸਿੰਘ ਸਿੱਧੂ ਨੂੰ ਲੰਮੇ ਹੱਥੀ ਲੈ ਲਿਆ ਹੈ।
ਇਹ ਇਹ ਹੁੰਦਾ ਹੀ ਨਾ। ਕੀ ਤੁਸੀਂ ਸਮਝਦੇ ਉਹਨੂੰ ਸਹੀ ਠਹਿਰਾਉਂਦੇ ਹੋ ਕਿ ਪਹਿਲਾਂ ਤੁਸੀਂ ਕਿਸੇ ਤੇ ਅਤਿਆਚਾਰ ਕਰੋ, ਫਿਰ ਉਹਨੂੰ ਕਹੋ ਕਿ ਅਸੀਂ ਇਹਨੂੰ ਕੰਪਨਸੇਸ਼ਨ ਦੇਤਾ? ਮਤਲਬ ਕਿਹੜਾ ਫਾਲਸ ਬਰਵਾਡੋ
ਨਾਲੇ ਦਿੱਤਾ ਵੀ ਕਿਹੜਾ ਉਹ ਗੱਲ ਹੀ।
ਕਿ ਦਿੱਤਾ ਕੀ ਹਲੇ? I think ਇਹ ਇਹ ਆਪ ਦੀ ਗੱਲ ਕਰ ਲੇ ਕਿ ਕਿਵੇਂ ਸ਼ਰਮਨਾਕ ਫੋਟੋਗ੍ਰਾਫ ਜਦੋਂ ਵੇਖਣ ਨੂੰ ਫਿਰਦੀ ਹੈ ਕਿ ਗਾਂਧੀ ਪਰਿਵਾਰ ਤੇ ਇੱਕੋ ਸਿੱਖ ਡਿੱਗਿਆ ਤੇ ਘਟੀਆ ਤਰੀਕੇ ਨਾਲ ਡਿੱਗਿਆ, ਉਹ ਇੱਕੋ ਆ।
ਦਰਅਸਲ ਨਵਜੋਤ ਸਿੰਘ ਸਿੱਧੂ ਵੱਲੋਂ ਨਵੇਂ ਸਾਲ ਵਾਲੇ ਦਿਨ ਇਹ ਐਲਾਨ ਕੀਤਾ ਗਿਆ ਕਿ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਨੂੰ ਅੰਮ੍ਰਿਤਸਰ ਵਿੱਚ ਜੋ ਦੋ ਸੌ ਦੁਕਾਨਾਂ ਅਲਾਟ ਹੋਈਆਂ ਸਨ, ਉਹਨਾਂ ਨੂੰ ਅਠੱਤੀ ਹਜ਼ਾਰ ਪਰ ਗਜ ਦੇ ਹਿਸਾਬ ਦੇ ਨਾਲ ਅਲਾਟ ਹੋਈਆਂ ਸਨ। ਪਰ ਉਸ ਨੂੰ ਲੈ ਕੇ ਹੁਣ Congress ਦੀ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ, ਜਿਸ ਦੇ ਤਹਿਤ ਉਹ ਦੁਕਾਨਾਂ ਹੁਣ ਦਸ ਹਜ਼ਾਰ ਪ੍ਰਤੀ ਗਜ ਦੇ ਹਿਸਾਬ ਨਾਲ ਉਹਨਾਂ ਦੰਗਾ ਪੀੜਤਾਂ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਨੇ ਤਾਂ ਇਹ ਤੋਹਫਾ ਦੱਸਿਆ, ਆਪਣੀ ਸਰਕਾਰ ਵੱਲੋਂ ਦੰਗਾ ਪੀੜਤਾਂ ਨੂੰ ਇੱਕ ਤੋਹਫਾ ਦੱਸਿਆ, ਪਰ ਉਸ ਤੋਹਫੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਇੱਥੇ ਭੜਕਦੇ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਾਣਬੁੱਝ ਕੇ Congress ਪਾਰਟੀ ਨੇ ਆਪ ਹੀ ਦੰਗੇ ਕਰਵਾਏ ਜਾਂ ਫਿਰ ਕਤਲੇਆਮ ਕਰਵਾਇਆ ਅਤੇ ਹੁਣ ਆਪ ਹੀ ਮੁਆਵਜ਼ੇ ਦੇਣ ਦੀਆਂ ਗੱਲਾਂ ਕਰਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵਰਸਸ ਨਵਜੋਤ ਸਿੰਘ ਸਿੱਧੂ ਅਕਸਰ ਹੀ ਹੋਈ ਰਹਿੰਦੀ ਹੈ। ਜਦੋਂ ਵੀ ਨਵਜੋਤ ਸਿੰਘ ਸਿੱਧੂ ਕੋਈ ਗੱਲ ਕਹਿੰਦੇ ਨੇ ਤਾਂ ਉਸ ਦਾ ਜਵਾਬ ਬਿਕਰਮ ਮਜੀਠੀਆ ਵੱਲੋਂ ਦਿੱਤਾ ਜਾਂਦਾ ਹੈ ਅਤੇ ਜਦੋਂ ਕੋਈ ਗੱਲ ਬਿਕਰਮ ਮਜੀਠੀਆ ਕਹਿੰਦੇ ਨੇ ਤਾਂ ਉਸ ਦਾ ਜਵਾਬ ਨਵਜੋਤ ਸਿੰਘ ਸਿੱਧੂ ਵੱਲੋਂ ਜ਼ਰੂਰ ਦਿੱਤਾ ਜਾਂਦਾ ਹੈ ਅਤੇ ਆਪਸੀ ਕੁੜੱਤਣ ਇਹਨਾਂ ਦੋਹਾਂ ਲੀਡਰਾਂ ਦੇ ਵਿੱਚ ਲਗਾਤਾਰ ਵਧਦੀ ਦਿਖਾਈ ਦੇ ਰਹੀ ਹੈ। ਅਤੇ ਹੁਣ ਮਸਲਾ ਸੀ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਦਾ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਆਪਣੀ ਸਰਕਾਰ ਦਾ ਪੱਖ ਪੂਰਨ ਦੀ ਕੋਸ਼ਿਸ਼ ਕੀਤੀ, ਪਰ ਬਿਕਰਮ ਸਿੰਘ ਮਜੀਠੀਆ ਨੇ ਵੀ ਉਸ ਦਾ ਕਰਾਰਾ ਜਵਾਬ ਇੱਥੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਇਹ ਗੱਲ ਬਿਲਕੁਲ ਸਹੀ ਹੈ ਕਿ ਪਹਿਲਾਂ ਆਪ ਹੀ ਦੰਗੇ ਕਰਵਾਏ ਅਤੇ ਹੁਣ ਆਪ ਹੀ Congress ਪਾਰਟੀ ਉਹਨਾਂ ਦੰਗਾ ਪੀੜਤਾਂ ਨੂੰ ਮੁਆਵਜ਼ੇ ਦਿੰਦੀ ਡਰਾਮੇ ਕਰਦੀ ਦਿਖਾਈ ਦੇ ਰਹੀ ਹੈ? ਕੀ ਤੁਹਾਨੂੰ ਇਦਾਂ ਹੀ ਲੱਗਦਾ ਹੈ? ਇਸ ਬਾਰੇ ਜੋ ਵੀ ਤੁਹਾਡੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab T V news channel ਪਸੰਦ ਆਉਂਦਾ ਹੈ ਤਾਂ ਇਸ ਚੈਨਲ ਨੂੰ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab T V, ਹਰ ਖਬਰ ਦਾ ਸੱਚ।
ਸਵਾ ਦੋ ਲੱਖ ਰੁਪਏ ਦੀ ਪਊਗੀ ਜੀ। So from twelve lakhs we brought it down to two lakhs. It is our duty and I think ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕੀਏ, ਅਸੀਂ ਉਹਨਾਂ ਦਾ ਕਰਾਂਗੇ। ਲੇਕਿਨ ਮੈਂ ਸਮਝਦਾ ਕਿ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਅਸੀਂ ਫੇਸ ਕਰ ਰਹੇ ਸੀਗੇ, ਵੀ ਆਰ ਸਾਡੀ ਜਿਹੜੀ ਸਰਕਾਰ ਹੈ, we are converting weaknesses into strength and obstacles into stepping stones. ਦੇਖੋ, ਇਹ ਸਭ ਤੋਂ ਵੱਡਾ ਫਾਈਨੈਂਸ ਦਾ ਮਾਮਲਾ ਸੀਗਾ ਕਿ ਜੀ ਡਿਪਾਰਟਮੈਂਟ ਨੂੰ ਸੈਲਫ ਸਫੀਸ਼ੀਐਂਟ ਹੋਣਾ ਚਾਹੀਦਾ ਹੈ। ਤੁਸੀਂ ਇਮੇਜਿਨ ਨਹੀਂ ਕਰ ਸਕਦੇ ਇਹਦੇ ਨਾਲ ਕਿੰਨੇ ਪੈਸੇ ਆ ਜਾਣੇ ਆ। ਹਰ ਕਾਰਪੋਰੇਸ਼ਨ ਨੂੰ ਜਿਹੜੀ ਅੱਜ ਦੀ ਡੇਟ ਦੇ ਵਿੱਚ ਡਿਫੰਕਟ ਪਈ ਹੈ, ਬੈਂਕਰਪਟ ਪਈ ਹੈ, they will be self sufficient and make no mistake about it. ਤੁਸੀਂ ਲੁਧਿਆਣੇ ਲੁਧਿਆਣੇ ਮੈਂ ਆਸ਼ੂ ਦੱਸ ਯਾਰ ਵੀ ਤੇਰੇ ਲੁਧਿਆਣੇ ਦੇ ਵਿੱਚ ਕੀ ਇਫੈਕਟ ਆਊ?
ਦੋ ਸੌ ਕਰੋੜ ਤੋਂ ਜ਼ਿਆਦਾ ਸਾਡੇ ਆਉਣ ਦੀ ਉਮੀਦ।
ਮਤਲਬ ਦੋ ਤਿੰਨ ਸੌ ਕਰੋੜ ਤੋਂ ਜ਼ਿਆਦਾ ਇਹਦੇ ਤੋਂ ਆ ਜਾਊਗਾ ਪੈਸਾ। ਬਾਕੀ ਵੀ ਵੀ ਰਿਲੈਕਸ ਦ ਲਾਜ਼ ਕਿ ਜਿਹੜੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਜ਼ਮੀਨ ਹੈਗੀ ਹੈ, ਜਿਹੜੀਆਂ ਸਕੀਮਸ ਹੈਗੀਆਂ ਨੇ, ਉਹਦੇ ਵਿੱਚ ਵੀ ਸੇਲ ਦੇ ਨਾਲ we'll give them around four hundred five hundred crores, that's a guarantee. ਇਕੱਲੇ ਲੁਧਿਆਣੇ ਦੀ ਗੱਲ ਕਰ ਰਿਹਾ ਮੈਂ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਵੱਡੀਆਂ ਕਾਰਪੋਰੇਸ਼ਨਾਂ ਹੋਣ।
ਕਾਹਦੇ ਤੋਂ ਆਊਗਾ ਦੋ ਸੌ ਤਿੰਨ ਸੌ ਕਰੋੜ ਜਿਹੜਾ ਇਲੀਗਲ ਕਲੋਜ਼ਿੰਗ?
ਹਾਂਜੀ, ਇਹ ਇਹ ਇਹਦੇ ਇਹਦੇ ਪੈਸੇ ਆਣਗੇ ਨਾ, ਮਤਲਬ ਜਿਹੜੇ ਬੰਦਿਆਂ ਨੇ ਉਹ ਲੈਣੀ ਹੈ, ਬੈਨੀਫਿਟ ਲੈਣਾ ਹੈ, ਕਿਸੇ ਨੇ ਸੀ ਐਲ you change ਕਰਾਉਣਾ ਬਾਈ, ਕਿਸੇ ਨੇ ਬਿਲਡਿੰਗਾਂ ਆਪਦੀਆਂ, ਕਿਸੇ ਨੇ ਐਫ ਆਰ ਰੂਲ ਵਧਾਏ ਹੋਏ ਨੇ, ਕਿਸੇ ਨੇ ਮਤਲਬ ਪੰਜ ਮੰਜ਼ਲਾ ਬਣਾ ਲਈ, ਪਰਮਿਸ਼ਨ ਦੋ ਦੀ ਹੈ, ਤੇ ਉਹਦੇ ਤੋਂ ਫਿਰ they will have to actually ਉਹਨੂੰ ਪੈਸੇ ਭਰਾ ਕੇ ਉਹਨੂੰ ਲੀਗਲਾਈਜ਼ ਕਰਾਉਣਾ ਪਊਗਾ।
ਹਾਂਜੀ, O T S ਚ। ਅਨਆਥੋਰਾਈਜ਼ਡ ਬਿਲਡਿੰਗ ਬਿਲਡਿੰਗਸ ਦਾ ਬਿਲਡਿੰਗਸ ਦਾ
ਬਟ that ਇਨ ਹਾਂਜੀ ਹਾਂਜੀ so this is but this is sure and I promise you,
ਅਵੈਧ ਬਿਲਡਿੰਗ
Total Punjab 'ਚ ਕਿੰਨਾ ਰੈਵਨਿਊ ਆਊ?
ਮੇਰੇ ਹਿਸਾਬ ਦੇ ਨਾਲ ਹਜ਼ਾਰ ਹਜ਼ਾਰ ਕਰੋੜ ਦੇ ਲਾਗੇ ਤੱਕ, ਹਜ਼ਾਰ ਕਰੋੜ ਤੋਂ ਉੱਤੇ ਹੀ ਹੈ।
ਛੇ ਸੱਤ ਸੌ ਹਜ਼ਾਰ ਕਰੋੜ ਦੇ
ਹਜ਼ਾਰ ਕਰੋੜ ਤੋਂ ਉੱਤੇ ਆਊ, ਸੈਲਫ ਸਫੀਸ਼ੀਐਂਟ ਹੋ ਜਾਣਗੀਆਂ, ਮਤਲਬ ਆਪਣੀ ਡਿਵੈਲਪਮੈਂਟ ਕਰਨ ਜੋਗੀਆਂ ਹੋ ਜਾਣਗੀਆਂ। ਉਹਦੇ ਨਾਲ ਨਾਲ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਸਕੀਮਸ ਨੇ, ਉਹਨੂੰ ਵੀ ਰਿਲੈਕਸ ਕੀਤਾ, ਕਿਉਂਕਿ ਉਹਦੇ ਚ ਮੈਂਡੇਟਰੀ ਸੀ ਕਿ ਹਰ ਸਾਲ ਵੀਹ ਪਰਸੈਂਟ ਵਧਾਇਆ ਜਾਵੇ ਰੇਟ ਜਿਹੜਾ ਜ਼ਮੀਨ ਦਾ। ਹੁਣ ਹੁਣ ਜ਼ਮੀਨ ਓਨੇ ਰੇਟ ਤੇ ਵਿਕਦੀ ਨਹੀਂ ਔਰ ਜ਼ਮੀਨ ਦੇ ਜਿਹੜੇ ਦੂਸਰੇ ਰੇਟ ਨੇ, ਮਾਰਕੀਟ ਪ੍ਰਾਈਸ ਹੈਗੀ, ਉਹ ਬਹੁਤ ਹੀ ਘੱਟ ਹੈ। ਸੋ ਅਸੀਂ ਮਾਰਕੀਟ ਪ੍ਰਾਈਸ ਨਾਲ ਰਿਲੇਟ ਕਰਕੇ, ਡੀਸੀ ਰੇਟਾਂ ਨੂੰ ਉਹ ਕਰਕੇ ਉਹਨਾਂ ਨੂੰ ਵੀ ਸੈਲਫ ਸਫੀਸ਼ੀਐਂਟ ਕਰ ਦਿੱਤਾ। ਐਂਡ ਵਿਦ that result ਤੁਸੀਂ ਦੇਖਿਓ ਕਿ ਕਾਰਪੋਰੇਸ਼ਨ ਦੇ ਵਿੱਚ ਇਕੱਲੇ ਟਰਸਟਾਂ ਦੇ ਵਿੱਚੋਂ, ਜਿਵੇਂ ਇਹਨਾਂ ਵਾਲਾ ਹੈ, ਦੋ ਤਿੰਨ ਸੌ ਕਰੋੜ ਉਹਦੇ ਤੋਂ ਆਊਗਾ। ਸਾਡੇ ਤੇ ਆਲਰੇਡੀ ਸੈਲਫ ਸਫੀਸ਼ੀਐਂਟ ਹੈ। ਅਸੀਂ ਪੰਜੇ ਸੱਤੇ ਪੁਲ ਜਿਹੜਾ ਉਹਨਾਂ ਦੇ ਟੈਂਡਰ ਕੱਢ ਦਿੱਤੇ ਹੈ and that will be a development of almost three hundred odd crores. So ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਇਹਦੇ ਉੱਤੇ, ਕੀ ਕੀ ਜਿਹੜੀਆਂ ਸਹੂਲਤਾਂ ਨੇ?
ਅ, ਸਾਡੇ ਲੁਧਿਆਣਾ ਕਾਰਪੋਰੇਸ਼ਨ ਚ ਐਡਵਰਟਾਈਜ਼ਮੈਂਟ ਹੀ ਜਿਹੜੀ ਪਿਛਲੇ ਇੱਕ ਕਰੋੜ ਤੋਂ ਵੱਧ ਕਦੀ ਦਿੱਤੀ ਨਹੀਂ ਸੀ, ਐਤਕੀ ਟੈਂਡਰ ਇਹਨਾਂ ਦੀ ਮਿਹਨਤ ਨਾਲ
ਤੇਈ ਕਰੋੜ ਦਾ।
ਪੱਚੀ ਕਰੋੜ ਰੁਪਈਆ ਕੱਲਾ ਲੁਧਿਆਣੇ ਚੋਂ ਆਊਗਾ, ਜਿਹੜਾ ਕਿ ਇੱਕ ਕਰੋੜ ਰੁਪਈਆ ਆਉਂਦਾ ਸੀ
ਤੇਈ ਕਰੋੜ ਔਰ ਪੰਜ ਸਾਲ ਲਈ ਇੱਕ ਕਰੋੜ ਆਉਂਦਾ ਸੀਗਾ। ਹਾਂ,
ਪੱਚੀ ਤੇਈ
ਨਹੀਂ, ਅਭੀ
ਆਲਮੋਸਟ ਜਾ ਰਿਹਾ,
ਤੇਈ
ਚੌਵੀ ਦਾ।
ਫਾਈਨੈਂਸ਼ੀਅਲ
ਕਰੋੜ ਦੇ
ਆਨਲਾਈਨ ਚਲਾ ਗਿਆ, ਆ ਗਿਆ, ਟੈਕਨੀਕਲ
ਟੈਕਨੀਕਲ ਬਿਡ ਆ ਗਿਆ, financial bid
ਆ ਗਿਆ,
ਬਿਡ ਆ ਗਈ। ਮਤਲਬ ਕੱਲੇ ਲੁਧਿਆਣੇ ਚੋਂ, ਜਿੰਨਾ ਸਾਰੇ ਪੰਜਾਬ ਚੋਂ ਨੌਂ ਕਰੋੜ ਰੁਪਈਆ ਆਉਂਦਾ ਸੀ, ਸਾਰੇ ਪੰਜਾਬ ਦਾ ਇਕੱਠਾ ਐਡਵਰਟਾਈਜ਼ਮੈਂਟ ਨੌਂ ਕਰੋੜ ਰੁਪਈਆ ਆਉਂਦਾ ਸੀ, ਠੀਕ ਹੈ ਸੁਦੀਪ ਮੈਮ?
financial bid
ਹੁਣ ਕੱਲਾ ਤੁਸੀਂ ਕਹਿੰਦੇ ਨਾ ਵੀ ਇਹ ਡਿਪਾਰਟਮੈਂਟ ਦੀਆਂ ਮੈਨੂੰ ਉੜਦੀਆਂ ਉੜਦੀਆਂ ਜਿਹੀਆਂ ਖਬਰਾਂ ਮੈਂ ਬੜਿਆਂ ਤੋਂ ਸੁਣਦਾ ਸੀਗਾ ਵੀ ਡਿਪਾਰਟਮੈਂਟ, ਕੱਲਾ ਐਡਵਰਟਾਈਜ਼ਮੈਂਟ ਦੇ ਵਿੱਚੋਂ ਲੁਧਿਆਣੇ ਦੇ ਵਿੱਚੋਂ ਪੱਚੀ ਕਰੋੜ ਰੁਪਈਏ ਤੋਂ ਉੱਤੇ ਆਊ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚੋਂ ਬਾਰਾਂ ਆਉਂਦਾ ਸੀ, ਨੌਂ ਜਾਂ ਦਸ।
ਕਦੋਂ ਕੁ ਤੱਕ ਸਿਰੇ ਚੜ੍ਹ ਜੂ?
ਇਹ ਚੜਿਆ ਹੋਇਆ,
ਚੜ ਗਿਆ ਜੀ, ਚੜ
ਇਹ
ਚੜ ਗਿਆ,
ਗਿਆ, ਚੜ ਗਿਆ ਜੀ।
ਤਾਂ ਚੜ੍ਹ ਗਏ ਜੀ।
ਮਤਲਬ ਟੈਂਡਰ ਹੋਇਆ ਹੋਇਆ ਸਾਰਾ ਕੁਝ, ਟੈਕਨੀਕਲ
technical bid ਹੋ ਗਿਆ,
ਟੈਕਨੀਕਲ ਬਿੱਲ
ਟੈਕਨੀਕਲ ਬਿਡ ਹੋ ਗਿਆ, ਬਿਡ
ਬਿਡ ਵੀ ਹੋ ਗਈ,
ਫਾਈਨੈਂਸ਼ੀਅਲ ਬਿਡ
ਸਬਮਿਟ ਹੋ ਗਈ ਹੈ,
ਬਿਡ ਸਬਮਿਟ ਹੋਈਆਂ ਹੋਈਆਂ ਸਾਰੀਆਂ।
ਫਾਈਨੈਂਸ
ਤਿੰਨ ਬਿਡਸ ਆ ਗਈਆਂ।
ਹਾਂ
ਇੱਕ ਮਿੰਟ, ਫਾਈਨੈਂਸ਼ੀਅਲ ਬਿਡ ਗਿਆਰਾਂ ਤਾਰੀਖ ਤੱਕ ਲਾਸਟ ਡੇਟ ਹੈ, ਫਾਈਨੈਂਸ਼ੀਅਲ ਬਿਡ ਆਣਾ ਹੈ,
ਉਹ ਜਨਵਰੀ ਜਨਵਰੀ ਚ ਹੋ ਜੂ।
ਹਾਂਜੀ ਹਾਂਜੀ ਹਾਂ ਹਾਂਜੀ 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 ਮਤਲਬ ਕੱਲੇ ਲੁਧਿਆਣੇ ਚੋਂ ਤੁਹਾਨੂੰ ਪੱਚੀ ਕਰੋੜ ਰੁਪਈਆ ਆਊਗਾ।
ਜਨਵਰੀ ਤੱਕ ਹੋ ਜਾਏਗਾ।
ਇਦਾਂ ਹੀ ਅੰਮ੍ਰਿਤਸਰ ਕਰਾ ਕੇ ਡੈਫੀਨਿਟਲੀ ਦੋ ਸੌ ਕਰੋੜ ਦੇ ਲਾਗੇ ਤੱਕ ਜਾਊਗਾ। ਇਹ ਆਉਂਦਾ ਸੀਗਾ ਸਾਨੂੰ ਦਸ ਦਸ ਕਰੋੜ ਰੁਪਈਆ, ਇਹ ਸਾਰਾ ਲੋਕਾਂ ਦੀਆਂ ਨਿੱਜੀ ਜੇਬਾਂ 'ਚ ਜਾ ਰਿਹਾ ਸੀਗਾ ਔਰ ਐਕਸਚੈਕਰ ਦੇ ਕੋਲ ਪੰਜੀ ਨਹੀਂ ਸੀ ਆਉਂਦੀ, ਰਾਈਟ? ਦੂਸਰੀ ਚੀਜ਼ ਆ ਆ ਵਨ ਟਾਈਮ ਸੈਟਲਮੈਂਟ। ਤੀਜੀ ਚੀਜ਼ ਆ ਇੱਕ ਇੱਕ ਤਰੀਕ ਦੇ ਲਈ ਇੰਨੀਆਂ ਗਿਫਟਾਂ ਬਹੁਤ। ਅੱਗੇ ਹੋਰ ਬੋਲੋ ਜੀ।
ਇੱਕ ਇੱਕ ਏਮਸ ਨੂੰ ਸਰ ਆਪਾਂ ਜਿਹੜਾ ਵੇਵ ਆਫ ਕੀਤਾ,
ਦੇਖੋ ਜੀ, waiving of C L U charges to AIIMS ਜਿਹੜੀ ਬਠਿੰਡੇ ਹੈ। There is no vendetta as far as development is concerned. We waived off all those charges for the C L U and building plans also.
C L U and building plan,
Land allotment uh, of six acres to Garhshankar
judicial complex.
Judicial complex
judicial complex, ਉੱਥੇ ਛੇ ਏਕੜ ਦਾ judicial complex. <clears throat> More than five hundred buildings submitted, plan submitted online.
online
Online ਪੰਜ ਸੌ ਆ ਚੁੱਕੇ ਆ ਜੀ।
Last time ਆਪਨੇ ਇਨਾਗੁਰੇਟ किया।
ਜਿਹੜਾ ਮੈਂ ਆਨਲਾਈਨ ਬਿਲਡਿੰਗ ਪਲਾਨ, ਨਕਸ਼ੇ ਆਨਲਾਈਨ
ਆਨਲਾਈਨ ਬਿਲਡਿੰਗ ਪਲਾਨ
ਪੰਜ ਸੌ ਆ ਚੁੱਕੇ, ਪੰਜ ਸੌ ਛੇ ਸੌ ਆ ਚੁੱਕੇ।
More than five hundred, more than five hundred.
जनवरी फिफ्टीन के बाद मैंडेटरी कर रहे हैं।
ਜਨਵਰੀ ਪੰਦਰਾਂ ਤੋਂ ਬਾਅਦ ਮੈਂਡੇਟਰੀ ਹੋ ਜਾਊਗਾ ਵੀ ਹਰੇਕ ਬੰਦੇ ਨੂੰ ਆਪਣੇ ਬਿਲਡਿੰਗ ਦਾ ਨਕਸ਼ਾ ਜਿਹੜਾ ਹੈਗਾ ਉਹ ਆਨਲਾਈਨ ਹੀ ਕਰਾਉਣਾ ਪਊਗਾ। ਅਸੀਂ ਹੋਰ ਵੀ ਕਰ ਦਿੱਤਾ ਹੈ ਕਿ ਦੋ ਸੌ ਗਜ ਦੀ ਜਿਹੜੀ ਜੋ ਦੋ ਸੌ ਗਜ ਦਾ ਜਿਹੜਾ ਮਕਾਨ ਹੈ ਉਹ
ਆਰਕੀਟੈਕਟ, Diploma architect.
ਜੀ ਜੀ ਜੀ।
Diploma holder ਵੀ ਕਰ ਸਕਦੇ ਆ। ਸੋ ਅਸੀਂ ਉਹਨਾਂ ਨੂੰ ਵੀ ਪਿੱਛੇ ਨਹੀਂ ਰੱਖਿਆ। ਬਾਕੀ ਆਰਕੀਟੈਕਟਸ ਦੇ ਨਾਲ ਤੁਸੀਂ ਪੁੱਛੋ, ਕਰਨੇਸ਼ ਪਲੀਜ਼ ਬਰੀਫ ਕਰੋ ਜਰਾ ਥੋੜਾ ਜਿਹਾ। ਆਰਕੀਟੈਕਟਸ ਦੇ ਨਾਲ ਮੀਟਿੰਗਸ ਚੱਲ ਰਹੀਆਂ ਨੇ, ਇਹ ਵੱਧਦਾ ਹੀ ਜਾਣਾ ਹੈ। From five hundred it will go to five thousand and it will grow very very quickly. ਚੁਰਾਸੀ ਦੇ ਦੰਗਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਦੋ ਸੌ ਦੁਕਾਨਾਂ ਅਲਾਟ ਹੋਈਆਂ ਸੀਗੀਆਂ at the rate of thirty-eight thousand, thirty-eight thousand.
Thirty eight thousand.
ਕਰੀਬ ਦੋ ਸੌ ਪਰਿਵਾਰ ਅਫੈਕਟਡ ਸੀਗੇ। ਉਹ ਬੜੀ ਦੇਰ ਦਾ ਕਿੱਸਾ ਚੱਲ ਰਿਹਾ ਸੀਗਾ ਔਰ ਕਾਫੀ ਅਰਸੇ ਤੋਂ ਪਿਛਲੀ ਸਰਕਾਰ ਨੇ ਵੀ ਉਹਨੂੰ ਕੈਬਨਿਟ ਦੇ ਵਿੱਚ ਅਠੱਤੀ ਹਜ਼ਾਰ ਦੇ ਉੱਤੇ ਪਾਸ ਕੀਤਾ, ਲੇਕਿਨ ਉਹ ਬਹੁਤ ਦਾਮ ਨੂੰ ਬਹੁਤ ਜ਼ਿਆਦਾ ਮੰਗ ਰਹੇ ਸੀਗੇ ਔਰ we have come to a conclusion that we must give them that benefit and ਜਿਹੜੀ ਚੀਜ਼ ਅਠੱਤੀ ਹਜ਼ਾਰ ਦੇ ਵਿੱਚ ਉਹ ਪਾਸ ਕੀਤੀ ਸੀ, ਅਸੀਂ ਦਸ ਹਜ਼ਾਰ ਦੇ ਵਿੱਚ ਉਹਨਾਂ ਨੂੰ ਦੇ ਰਹੇ ਹਾਂ।